ਕਾਲ ਜੀ ਇਹ ਮੇਰੇ ਨੇ ਭਰਾ ਤੇ ਆਹ ਨਹੀਂ ਮੇਰੀ ਵੱਡੀ ਭੈਣ ਆਹ ਸਾਰੇ ਦੇਖ ਲੋ ਜੀ ਇਹ ਮੇਰੇ ਭਰਾ ਬੈਠੇ ਨੇ ਇਹ ਕਹਿੰਦੇ ਨੇ ਕਿ ਦੇਖੋ ਜੀ ਸਾਡੀ ਆਰਗਨਾਈਜ਼ਰ ਨਾਲ ਤਾਂ ਕੋਈ ਲੜਾਈ ਨਹੀਂ ਸੀ ਤੁਸੀਂ ਐਵੇਂ ਛੇੜ ਕੇ ਬਹਿ ਗਏ ਹੋ ਹਨਾ ਸਾਡੀ ਮੇਰੀ ਲੜਾਈ ਉਸ ਮੁੰਡੇ ਨਾਵਾ ਜਿੱਦੋਂ ਤੋਂ ਆਪਾਂ ਇਨਸਾਫ ਲੈਣਾ ਹਨਾ ਜੀ ਹਾਂਜੀ ਹਾਂਜੀ ਆਪਾਂ ਉਸ ਮੁੰਡੇ ਤੋਂ ਇਨਸਾਫ ਲੈਣਾ ਨਾ ਜੇ ਉਹ ਅੱਜ ਵੀ ਮੁੰਡਾ ਤੁਹਾਡੇ ਵਾਂਗੂ ਜਿੱਦੋਂ ਤੁਸੀਂ ਭਰਾ ਆਏ ਹੋ ਅੱਜ ਵੀ ਉਹ ਆ ਕੇ ਮੇਰੇ ਕੋਲ ਆ ਜਾਂਦਾ ਆ ਤੇ ਉਹ ਜਿੱਦਾਂ ਉਹਨੇ سوشل میڈیا ਤੇ ਮੈਨੂੰ ਕੀ ਕਹਿੰਦੇ ਆ ਬਰਬਾਦ ਕਰਨ ਦੀ ਕੋਸ਼ਿਸ਼ ਕੀਤੀ ਮੇਰੀ ਮਾਰਕੀਟ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਉਸ ਬੰਦੇ ਨੇ ਚਲ ਉਸ ਬੰਦੇ ਨੇ ਤਾਂ ਚਲੋ ਗਲਾਸ ਮਾਰਦਾ ਫਿਰ ਵੀਡੀਓ ਬਣਾਉਣ ਆਲੇ ਨੇ ਜਿਹੜੇ ਨੇ ਇਹ ਕਰਤੂਤ ਕੀਤੀ ਆ ਤੇ ਉਹਨੂੰ ਨੂੰ ਖੁਦ ਨੂੰ ਵੀ ਪਤਾ ਦੇਖੋ ਆਪਾਂ ਜਿਹਨੂੰ WhatsApp ਦਾ ਸਟੇਟਸ ਪਾਉਂਦੇ ਆ ਉਹ ਕਿਸੇ ਲਈ ਪਾਇਆ ਹੁੰਦਾ ਤੇ ਮਿਰਚਾਂ ਕਿਸੇ ਨੂੰ ਲੱਗ ਜਾਂਦੀਆਂ ਹੁੰਦੀਆਂ ਠੀਕ ਹੈ ਤੇ ਆ ਭਰਾ ਜਿਹੜੇ ਨੇ ਜੀ ਕਾਲਾ ਸਾਹਿਬ ਕੀ ਨਾਮ ਉਹਨਾਂ ਦੇ ਪ੍ਰਧਾਨ ਪ੍ਰਧਾਨ ਜੋਨੀ ਸਾਹਿਬ اٹھے ਨੇ ਤੇ ਇਹਨਾਂ ਨੂੰ ਕਿਹਨੇ ਭੇਜਿਆ ਗਾਲਾ ਗਾਲਾ ਪ੍ਰਧਾਨ ਨੇ ਭੇਜਿਆ ਠੀਕ ਹੈ ਜੀ ਤੇ ਅਸਲੀ ਪ੍ਰਧਾਨ ਇਹ ਨੇ ਜੀ ਤੇ ਬਾਕੀ ਘਰੋ ਘਰੀ ਆਪਣੇ ਸਾਰੇ ਪ੍ਰਧਾਨ ਹੀ ਹੁੰਦੇ ਨੇ ਠੀਕ ਹੈ ਨਾ ਜੀ ਸਤਿ ਸ਼੍ਰੀ ਅਕਾਲ ਜੀ ਇਹ ਮੇਰੇ ਨੇ ਭਰਾ ਤੇ ਆ ਨਹੀਂ ਮੇਰੀ ਵੱਡੀ ਭੈਣ ਆ ਸਾਰੇ ਦੇਖ ਲੋ ਜੀ ਇਹ ਮੇਰੇ ਭਰਾ ਬੈਠੇ ਨੇ ਇਹ ਕਹਿੰਦੇ ਨੇ ਕਿ ਦੇਖੋ ਜੀ ਸਾਡੀ ਆਰਗੇਨਾਈਜ਼ਰ ਨਾਲ ਤਾਂ ਕੋਈ ਲੜਾਈ ਨਹੀਂ ਸੀ ਤੁਸੀਂ ਐਵੇਂ ਛੇੜ ਕੇ ਬਹਿ ਗਏ ਹੋ ਹਨਾ ਸਾਡੀ ਮੇਰੀ ਲੜਾਈ ਉਸ ਮੁੰਡੇ ਨਾਵਾ ਜਿੱਦੋਂ ਤੋਂ ਆਪਾਂ ਇਨਸਾਫ ਲੈਣਾ ਹਨਾ ਜੀ ਹਾਂਜੀ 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 ਆਪਾਂ ਉਸ ਮੁੰਡੇ ਤੋਂ ਇਨਸਾਫ ਲੈਣਾ ਨਾ ਜੋ ਅੱਜ ਵੀ ਮੁੰਡਾ ਤੁਹਾਡੇ ਵਾਂਗੂ ਜਿੱਦਾਂ ਤੁਸੀਂ ਭਰਾ ਆਏ ਹੋ ਅੱਜ ਵੀ ਉਹ ਆ ਕੇ ਮੇਰੇ ਕੋਲ ਆ ਜਾਂਦਾ ਆ ਤੇ ਉਹ ਜਿੱਦਾਂ ਉਹਨੇ ਸੋਸ਼ਲ ਮੀਡੀਆ ਤੇ ਮੈਨੂੰ ਕੀ ਕਹਿੰਦੇ ਆ ਬਰਬਾਦ ਕਰਨ ਦੀ ਕੋਸ਼ਿਸ਼ ਕੀਤੀ ਮੇਰੀ ਮਾਰਕੀਟ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਉਸ ਬੰਦੇ ਨੇ ਚਲ ਉਸ ਬੰਦੇ ਨੇ ਤਾਂ ਚਲੋ ਗਲਾਸ ਮਾਰਦਾ ਫਿਰ ਵੀਡੀਓ ਬਣਾ ਲਏ ਨੇ ਜਿਹੜੇ ਨੇ ਇਹ ਕਰਤੂਤ ਕੀਤੀ ਆ ਤੇ ਉਹਨੂੰ ਨੂੰ ਖੁਦ ਨੂੰ ਵੀ ਪਤਾ ਦੇਖੋ ਆਪਾਂ ਜਿਹਨੂੰ WhatsApp ਦਾ ਸਟੇਟਸ ਪਾਉਂਦੇ ਹੋ ਕਿਸੇ ਲਈ ਪਾਇਆ ਹੁੰਦਾ ਤੇ ਮਿਰਚਾਂ ਕਿਸੇ ਨੂੰ ਲੱਗ ਜਾਂਦੀਆਂ ਹੁੰਦੀਆਂ ਠੀਕ ਹੈ ਤੇ ਆ ਭਰਾ ਜਿਹੜੇ ਨੇ ਜੀ ਕਾਲਾ ਸਾਹਿਬ ਕੀ ਨਾਮ ਉਹਨਾਂ ਦੇ ਪ੍ਰਧਾਨ ਪ੍ਰਧਾਨ ਜੋਨੀ ਸਾਹਿਬ اٹھے ਨੇ ਤੇ ਇਹਨਾਂ ਨੂੰ ਕਿਹਨੇ ਨੇ ਭੇਜਿਆ ਕਾਲਾ ਜੀ ਕਾਲਾ ਪ੍ਰਧਾਨ ਨੇ ਭੇਜਿਆ ਠੀਕ ਹੈ ਜੀ ਤੇ ਅਸਲੀ ਪ੍ਰਧਾਨ ਇਹ ਨੇ ਜੀ ਤੇ ਬਾਕੀ ਘਰੋ ਘਰੀ ਆਪਣੇ ਸਾਰੇ ਪ੍ਰਧਾਨ ਹੀ ਹੁੰਦੇ ਨੇ ਠੀਕ ਹੈ ਨਾ ਜੀ ਸਤਿ ਸ਼੍ਰੀ ਅਕਾਲ ਜੀ ਇਹ ਮੇਰੇ ਨੇ ਭਰਾ ਤੇ ਆ ਨਹੀਂ ਮੇਰੀ ਵੱਡੀ ਭੈਣ ਆ ਸਾਰੇ ਦੇਖ ਲਓ ਜੀ ਇਹ ਮੇਰੇ ਭਰਾ ਬੈਠੇ ਨੇ ਇਹ ਕਹਿੰਦੇ ਨੇ ਕਿ ਦੇਖੋ ਜੀ ਸਾਡੀ ਆਰਗੇਨਾਈਜ਼ਰ ਨਾਲ ਤਾਂ ਕੋਈ ਲੜਾਈ ਨਹੀਂ ਸੀ ਤੁਸੀਂ ਐਵੇਂ ਛੇੜ ਕੇ ਬਹਿ ਗਏ ਹੋ ਹਨਾ ਸਾਡੀ ਮੇਰੀ ਲੜਾਈ ਉਸ ਮੁੰਡੇ ਨਾਵਾ ਜਿੱਦੋਂ ਤੋਂ ਆਪਾਂ ਇਨਸਾਫ ਲੈਣਾ ਹਨਾ ਜੀ ਹਾਂਜੀ ਹਾਂਜੀ ਆਪਾਂ ਉਸ ਮੁੰਡੇ ਤੋਂ ਇਨਸਾਫ ਲੈਣਾ ਨਾ ਜੇ ਉਹ ਅੱਜ ਵੀ ਮੁੰਡਾ ਤੁਹਾਡੇ ਵਾਂਗੂ ਜਿੱਦੋਂ ਤੁਸੀਂ ਭਰਾ ਆਏ ਹੋ ਅੱਜ ਵੀ ਉਹ ਆ ਕੇ ਮੇਰੇ ਕੋਲ ਆ ਜਾਂਦਾ ਆ ਤੇ ਉਹ ਜਿੱਦਾਂ ਉਹਨੇ سوشل میڈیا ਤੇ ਮੈਨੂੰ ਕੀ ਕਹਿੰਦੇ ਆ ਬਰਬਾਦ ਕਰਨ ਦੀ ਕੋਸ਼ਿਸ਼ ਕੀਤੀ ਮੇਰੀ ਮਾਰਕੀਟ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਉਸ ਬੰਦੇ ਨੇ ਚਲ ਉਸ ਬੰਦੇ ਨੇ ਤਾਂ ਚਲੋ ਗਲਾਸ ਮਾਰਦਾ ਫਿਰ ਵੀਡੀਓ ਬਣਾਉਣ ਆਲੇ ਨੇ ਜਿਹੜੇ ਨੇ ਇਹ ਕਰਤੂਤ ਕੀਤੀ ਆ ਤੇ ਉਹਨੂੰ ਖੁਦ ਨੂੰ ਵੀ ਪਤਾ ਦੇਖੋ ਆਪਾਂ ਜਿਹਨੂੰ WhatsApp ਦਾ ਸਟੇਟਸ ਪਾਉਂਦੇ ਹੋ ਕਿਸੇ ਲਈ ਪਾਇਆ ਹੁੰਦਾ ਤੇ ਮਿਰਚਾਂ ਕਿਸੇ ਨੂੰ ਲੱਗ ਜਾਂਦੀਆਂ ਹੁੰਦੀਆਂ ਠੀਕ ਹੈ ਤੇ ਆ ਭਰਾ ਜਿਹੜੇ ਨੇ ਜੀ ਕਾਲਾ ਸਾਹਿਬ ਕੀ ਨਾਮ ਉਹਨਾਂ ਦੇ ਪ੍ਰਦਾਨ ਪ੍ਰਦਾਨ ਜੋਨੀ ਸਾਹਿਬ ਇੱਥੇ ਨੇ ਤੇ ਇਹਨਾਂ ਨੂੰ ਕਿਹਨੇ ਨੇ ਭੇਜਿਆ ਗਾਲਾ ਗਾਲਾ ਪ੍ਰਧਾਨ ਨੇ ਭੇਜਿਆ ਠੀਕ ਹੈ ਜੀ ਤੇ ਅਸਲੀ ਪ੍ਰਧਾਨ ਇਹ ਨੇ ਜੀ ਤੇ ਬਾਕੀ ਘਰੋ ਘਰੀ ਆਪਦੇ ਸਾਰੇ ਪ੍ਰਧਾਨ ਹੀ ਹੁੰਦੇ ਨੇ ਠੀਕ ਹੈ ਨਾ ਜੀ